ਮੈਂ ਜਾਣਾ ਸੋਹਰਿਆਂ ਦੇ। ਓ ਮੰਮਾ, ਮੇਰੇ ਜਾਨੂ ਨੇ ਬੁਲਾਇਆ, ਮੈਂ ਭੱਜੇ ਭੱਜੇ ਜਾ। ਕਿਤੇ ਪੁੱਤ ਨੂੰ ਰੋਟੀ ਨਹੀਂ ਦੇਣੀ? ਕੋਈ ਨਹੀਂ, ਜਿੱਦਣ ਮੇਰੀ ਬਹੂ ਆ ਗਈ ਉਧਰ ਵੇਖੂ ਮੈਂ ਕਿੰਨਾ ਕੁ ਤੂੰ ਤੜਕੇ ਉੱਠ ਕੇ ਨਾਲ ਜਾਨੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ Gursharan Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਓ ਮੈਂ ਜਾਣਾ ਸੋਹਰਿਆਂ ਦੇ। ਓ ਮੰਮਾ, ਤੁਸੀਂ ਵੀ ਤਿਆਰ ਹੋ ਜਾਓ। ਅਮਨ, ਤੁਸੀਂ ਵੀ ਤਿਆਰ ਹੋ ਜਾਓ। ਅੱਜ ਮੈਂ ਪਹਿਲੀ ਵਾਰੀ 9:30 ਤਿਆਰ ਹੋ ਗਿਆ ਆ, ਕਿਉਂਕਿ ਮੇਰੇ ਜਾਨੂ ਨੇ ਬੁਲਾਇਆ, ਮੈਂ ਭੱਜੇ ਭੱਜੇ ਜਾਵਾਂ। ਹਾਂ, ਪੈਰ ਜੁੱਤੀ ਨਾ ਪਾਵਾਂ।
ਦਿੱਤੀ ਅੱਜ ਇੱਜ਼ਤ ਹੀ ਬੜੀ ਦਿੱਤੀ ਸਾਨੂੰ। ਆਵੇ ਆਵੇ, ਟਾਈਮ ਆ ਗਿਆ, ਟਾਈਮ ਆ ਗਿਆ।
ਵਾਹ ਜੀ ਵਾਹ, ਕਮਾਲ ਦੀਆਂ ਗੱਲਾਂ। ਹੁਣ ਮੈਂ ਜਾ ਕੇ ਤੁਹਾਨੂੰ ਦਿਖਾਉਣਾ ਇਹਦੀ ਮੰਮੀ, ਜਾਣੀ ਕਿ ਮੇਰੀ ਮੰਮੀ, ਪਾਲੇ ਦੀ ਕੁੜੀ। ਮੈਮ, ਕਿੱਧਰ ਚੱਲੇ ਤੁਸੀਂ ਕਢਾਈ ਵਾਲਾ ਸੂਟ ਪਾ ਕੇ?
ਕੁੜਮਾਂ ਦੇ।
ਬੜੀ ਤੜਕੇ ਤਿਆਰ ਹੋ ਗਈ ਤੇ ਪੁੱਤ ਨੂੰ ਰੋਟੀ ਨਹੀਂ ਦੇਣੀ? ਕੋਈ ਨਹੀਂ, ਜਿੱਦਣ ਮੇਰੀ ਬਹੂ ਆ ਗਈ ਉਧਰ ਵੇਖੂ ਮੈਂ ਕਿੰਨਾ ਕੁ ਤੂੰ ਤੜਕੇ ਉੱਠ ਕੇ ਨਾਲ ਜਾਨੀ ਆ।
ਮੈਂ ਤਾਂ ਸਾਰਿਆਂ ਦੇ ਨਾਲ ਹੀ ਤੜਕੇ ਉੱਠ ਕੇ ਤੁਰ ਪੈਂਦੀ ਆ।
ਵੇਖੂੰਗਾ ਜੋ ਛੱਡਤਾ ਨਾ।
ਹਾਂ, ਉੱਤੋਂ 10 ਵੱਜ ਗਏ ਨੇ। ਤੇਰਾ ਤੜਕਾ ਉਹ, ਸਾਡਾ ਨਹੀਂ ਤੜਕਾ।
ਛੜੇ ਬੰਦੇ ਨੂੰ ਘਰੇ ਛੱਡ ਜਾਓ ਇਕੱਲੇ ਨੂੰ ਨਾ।
ਤੇ ਛੜਾ ਘਰੇ ਰਹਿ ਪੂਗਾ ਤਾਂ ਫੇਰ ਕੀ ਆ? ਘਰੇ ਰਾਖੀ ਨਹੀਂ ਕਰਨੀ।
ਵਾਹ, ਆਪਕਾ ਸੂਟ ਅੱਛਾ ਹੈ। ਕਢਾਈ ਕਢਾਈ ਆਪਨੇ ਗੁਰਦੀਪ ਸੇ।
ਆਵੇ।
ਵਾਹ ਜੀ ਵਾਹ, ਉਹ ਕੈਮਰਿਆਂ ਦੇ ਵੈਰ ਹੀ ਪੈ ਗਏ ਆ ਜਿਹੜੇ ਦੋ ਨਵੇਂ ਲੱਗੇ ਜੀ।
ਆਵੇ ਲੈ।
ਵਾਹ, ਕੱਬ ਮੁੜेंगे? ਰੋਟੀ ਪਾ ਕੇ ਦੋ।
ਪਾ ਕੇ ਖਾ ਲਾ, ਹੁਣ ਪੱਕੀਆਂ ਪਈਆਂ, ਸਾਰਾ ਕੁਝ ਪਿਆ ਅੰਦਰ।
ਹੂੰ।
ਗੁੱਡ ਮਾਰਨਿੰਗ ਬੈਰੀ ਬੈਰੀ ਜੀ। ਹਰਜੀਤ ਕੌਰ ਮਸਾਂ ਹੀ ਚੜ੍ਹਦੇ ਹੋਏ ਔਖੇ ਜੇ। ਜੱਦੋ ਜਹਿਦ ਕਰਦੇ ਮਸਾਂ ਹੀ ਬੈਠੇ ਜੇ।
ਹੋਰ ਕੀ ਆ? ਮਸਾਂ ਹੀ ਬਹਿਣਾ।
ਅੱਜ ਕਿੱਥੇ ਚੱਲੇ ਜੇ?
ਕੁੜਮਾਂ ਦੇ।
ਕਾਕੇ ਕਿੱਥੇ ਚੱਲਾਂ ਆ?
ਤੇਰੇ ਸਹੁਰਿਆਂ ਦੇ।
ਮੇਰੇ ਸਹੁਰਿਆਂ ਦੇ ਚੱਲਾਂ ਕਾਕੇ?
ਹਾਂ।
ਕਾਕੇ ਹੋਣੀ ਮੇਰੇ ਸਹੁਰਿਆਂ ਦੇ ਚੱਲੇ ਆ ਬਾਊ।
ਲੱਗੇ ਹੌਲੀ ਹੌਲੀ ਕਰਨ ਗੱਲਾਂ ਅੜਦੀਆਂ ਕਦੇ।
ਗੱਲਾਂ ਕਰਨੀ ਆਏ ਸੀ, ਹੋਰ ਕੀ ਕਰਨਾ ਆਏ ਸੀ?
ਆ ਓਲੇ
ਹੋਰ ਕੀ ਕਰਨਾ ਸੀ?
ਇਹ ਕਿੱਡੀ ਤੂੰ ਓਪਨ ਹੋ ਕੇ ਬੈਠੀ ਆ ਹੈ ਹੈ।
ਤੇ ਆਏ ਤੇ ਆਪਦੇ ਘਰੇ।
ਮਹਿੰਗਿਆਂ ਦੇ ਸ਼ੌਕੀਨ ਸਾਡੇ sanover bal। ਵਾਹ ਜੀ ਵਾਹ। ਕੋਈ ਬੰਦਾ ਤੜਕੇ ਨਾ ਉੱਠੇ, ਉਹਨੂੰ ਜਾਨਵਰ ਰੱਖ ਦੋ, ਕੋਈ ਡੌਗ ਰੱਖ ਦੋ, ਆਪੇ ਉੱਠਿਆ ਕਰੇਗਾ। ਇਹਨਾਂ ਨੇ ਢੇਰੀ ਘਰੇ ਪਾਥੀਆਂ ਬਹੁਤ ਬੰਨੀਆਂ ਨੇ ਤਾਂ।
ਆਪੇ ਲੈ ਜਾਣਾ ਕਰਦੇ ਨੇ ਓਏ।
ਸਨੋਵਰ, ਸਹੀ ਗੱਲ ਹੈ।
ਸਮਝ ਆਉਂਦੀ ਪਈ ਤੈਨੂੰ?
ਵੀ ਆਂਦੇ ਸੀ ਐਵੇਂ ਕਰ ਲਈਏ।
ਆਉਂਦੀ ਪਈ ਆ ਤੇ ਜਾ ਜਾ ਕੇ ਫਿਰ ਕੱਪੜੇ ਬਦਲੇ, ਇੱਥੇ ਮੂੰਹ ਚੱਕ ਕੇ ਖੜੀ ਆ।
ਆਹੋ।
ਘਰੇ ਕੋਈ ਨਹੀਂਗਾ, ਅਸੀਂ ਆ ਗਏ ਬਸ।
ਹਾਂ, ਐਵੇਂ ਕਹਿੰਦੇ ਨੇ ਸਾਡੀਆਂ ਕੁੜੀਆਂ ਵੀ ਮੱਝਾਂ ਚੋ ਲੈਂਦੀਆਂ ਇੱਧਰ। ਮਿਹਨਤੀ ਅੱਖਾਂ 'ਚ ਸੁਰਮਾ ਦੀ ਥੋੜਾ ਥੋੜਾ। ਹੀ ਹੀ ਚੋਦੇ ਚੋਦੇ, ਸ਼ਾਵਾ ਸ਼ਾਵਾ। ਬਾਈ 10 15 ਮੱਝਾਂ ਚੋਂਦੀ ਏ ਕੁੜੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।